ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਬਾਈ ਜਗਦੇਵ ਦੇ ਘਰੋਂ ਬਣਾਉਣੇ ਆ। ਪਿੰਡ ਆ ਗਿਆ ਰਾਮਗੜ੍ਹ ਭੁੰਦੜ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਗਈ ਬਾਈ ਸਾਨੂੰ ਮੌੜ ਮੰਡੀ। ਜਮਾ ਇੱਕ ਘਰੇਲੂ ਪਸ਼ੂ ਪਾਲਕ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਬਾਈ ਨੇ ਨਾ ਦੋਸਤੋ ਆਹ ਇੱਕ ਕੱਟਾ ਸੇਲ ਕਰਨਾ। ਕਿੰਨੀ ਕੁ ਇਹਦੀ ਉਮਰ ਆ ਤੇ ਕੀ ਬਾਈ ਇਹਦਾ ਮੁੱਲ ਕਰਦਾ। ਬਹੁਤ ਸਾਊ ਠੰਡਾ ਸੀਲ ਕੱਟਾ ਵੀਰੇ। ਗੱਲ ਕਰ ਬਗਾਨਾ ਬੰਦਾ ਮੈਨੂੰ ਦੇਖ ਕੇ ਥੋੜਾ ਜਿਹਾ ਉੱਪਰ ਆਇਆ ਕਰਦਾ। ਨਹੀਂ ਬਾਈ ਕਹਿੰਦਾ ਸਾਡੇ ਤਾਂ ਘਰੇ ਮਾਤਾ ਵਰਗਾਂ ਬੁੜੀਆਂ ਵੀ ਖੋਲੀ ਫਿਰਦੀਆਂ ਰਹਿੰਦੀਆਂ ਆਰਾਮ ਨਾਲ, ਹਜੇ ਕੋਈ ਨੱਥ ਵੀ ਨਹੀਂ ਪਾਈ ਸੀ। ਬਾਕੀ ਆ ਜਾਓ ਆਪਾਂ ਮੁੱਲ ਬਾੜੀ ਦੀ ਬਾਈ ਨਾਲ ਗੱਲਬਾਤ ਕਰਦੇ ਆਂ। ਆ ਜਾ ਬਾਈ, ਵੀਡੀਓ ਦੇ ਸਾਹਮਣੇ ਆ ਜਾ, ਕੱਟੇ ਕੋਲ ਹੀ ਖੜ ਜਾਓ ਜੀ।
ਹਾਂਜੀ,
ਬਾਕੀ ਆ ਜਾਓ ਬਾਈ ਜਗਦੇਵ ਨਾਲ ਗੱਲ ਕਰਦੇ ਆਂ। ਹੋਰ ਬਾਈ ਜਗਦੇਵ ਕੀ ਹਾਲ ਆ ਜੀ?
ਠੀਕ ਠਾਕ ਜੀ।
ਬਾਈ ਕਿੰਨੀ ਕੁ ਉਮਰ ਹੋ ਗਈ ਕੱਟੇ ਦੀ?
ਇਹਦੀ ਜੀ 2 ਸਾਲ ਤੇ 7 ਮਹੀਨੇ ਦੀ।
2 ਸਾਲ 7 ਮਹੀਨੇ।
ਹਾਂਜੀ, ਨਾ ਜੀ ਨਾ, ਬਿਲਕੁਲ ਹੀ ਨਹੀਂ।
ਹਜੇ ਛੱਡਣ ਤਾਂ ਨਹੀਂ ਲੱਗੇ ਹਨਾ? ਹਜੇ ਬਾਈ ਕਹਿੰਦਾ ਕੋਈ ਇੱਕ ਪਸ਼ੂ ਵੀ ਨਹੀਂ ਆਪਾਂ ਇਹ ਤੋਂ ਉਹ ਕਰਾਇਆ। ਫਿਰ ਛੱਡਣ ਦਾ ਕਾਰਨ ਬਾਈ ਕਿ ਫਿਰ ਖਰਾਬ ਕਰਨ ਲੱਗ ਜਾਂਦਾ?
ਛੱਡਣ ਤਾਂ ਆਇਆ ਜੀ, ਮੈਂ ਫਿਰ ਖੇਤ ਬੰਨੇ ਜਾ ਵੜਦਾ, ਘਰੇ ਬੁੜੀਆਂ ਤੋਂ ਲੁੱਟ ਨਹੀਂ ਹੋਣਾ, ਬੰਨਣਾ ਕਰਨਾ ਔਖਾ ਜਾਂਦਾ।
ਹਾਂ ਫਿਰ ਸੀਟਸ ਠੀਕ ਆ, ਠੀਕ ਆ। ਤੇ ਬਾਈ ਇਹਦੀ ਮਾਂ ਦਾ ਕਿੰਨਾ ਕੁ ਦੁੱਧ ਸੀ?
ਉਹਦੇ ਥੱਲੇ ਸੀਗਾ ਜੀ 17-18 ਲੀਟਰ, ਉਹ ਵੇਚਤੀ ਹੁਣ।
17-18 ਕਿਲੋ। ਠੀਕ ਆ, ਉਹ ਬਾਈ ਕਹਿੰਦਾ ਆਪਾਂ ਵੇਚਤੀ। ਬਾਕੀ ਕੁੰਡਾ ਕੰਡਾ ਬਹੁਤ ਜ਼ਿਆਦਾ ਸੋਹਣਾ ਯਾਰ, ਆਹ ਦੇਖੋ। ਜੇ ਸਿੰਗਾਂ ਦੀ ਕੋਈ ਬਣਾਵਟ ਮਾੜੀ ਮੋਟੀ ਕਰੀ ਹੋਵੇ ਨਾ ਤਾਂ ਬਹੁਤ ਜ਼ਿਆਦਾ ਸੋਹਣਾ ਲੱਗੇ। ਕੋਈ ਬਾਈ ਨੇ ਹੱਥ ਵੀ ਨਹੀਂ ਲਵਾਇਆ ਇਹਦੇ ਸਿੰਗਾਂ ਤੇ।
ਇਹ ਤਾਂ ਬੰਨ੍ਹਦੀਆਂ ਵੀ ਖੋਲ੍ਹਦੀਆਂ ਬੁੜੀਆਂ ਹੀ ਆ, ਮੈਂ ਤਾਂ ਘੱਟ ਹੀ ਉਹ ਕਰਦਾ, ਮੈਂ ਖੇਤ ਬੰਨੇ ਹੁੰਦਾ ਫਿਰ।
ਤੇ ਅੱਛਾ ਘਰੇ ਬੁੜੀਆਂ ਹੀ ਉਹ ਕਰਦੀਆਂ ਹੈ, ਕੋਈ ਐਂ ਬਾਹਲਾ ਤੰਗ ਤੁੰਗ ਵਾਲਾ?
ਹਾਂਜੀ, ਨਾ ਨਾ, ਬਿਲਕੁਲ ਹੀ ਨਹੀਂ, ਨਹੀਂ ਤਾਂ ਨੱਥ ਮਾਰੀ ਹੁੰਦੀ ਹੁਣ।
ਠੀਕ ਆ, ਠੀਕ ਆ। 2 ਸਾਲ ਤੇ ਕਿੰਨੇ ਮਹੀਨੇ ਕਹੇ ਸੀ?
7 ਮਹੀਨੇ ਜੀ।
2 ਸਾਲ 7 ਮਹੀਨੇ। ਬਾਕੀ ਬਾਈ ਆਪਣਾ ਮੋਬਾਈਲ ਨੰਬਰ ਬੋਲ ਦਿਓ ਇੱਕ ਵਾਰੀ।
95013 ਜੀ 12682।
ਹਾਂਜੀ ਠੀਕ ਹੈ, 95013 ਤੇ ਬਾਈ ਦਾ ਨੰਬਰ ਚੱਲੀ ਜਾਂਦਾ ਵੀਡੀਓ ਦੇ ਹੇਠਾਂ ਵੀਰੇ। ਵੀਡੀਓ ਦੀ ਤਰੀਕ ਹੈ ਜਿਹੜੀ 17 ਤਰੀਕ 9ਵਾਂ ਮਹੀਨਾ ਤੇ 2025 ਦੀ। ਖੋਲ ਕੇ ਤੋਰ ਲੇਗਾ ਬਾਈ ਇਹਨੂੰ? ਹੋ ਸਕਿਆ ਜੇ ਨਾ ਡਰਿਆ ਤਾਂ ਬਾਈ ਆਪਾਂ ਤੋਰ ਕੇ ਤੁਹਾਨੂੰ ਦੋ ਗੇੜੇ ਵਿਹੜੇ 'ਚ ਦਵਾ ਕੇ ਦਿਖਾ ਦਾਂਗੇ। ਜਿਹੜੇ ਭਰਾ ਨੇ ਕੋਈ ਜ਼ਿਆਦੇ ਨਾਗਾ ਹਨਾ ਬਾਈ, ਟੀਕਿਆਂ ਤੋਂ ਅੱਜ ਕੱਲ੍ਹ ਪਸ਼ੂ ਘੱਟ ਰਹਿੰਦੇ ਆ, ਤਾਂ ਤੁਸੀਂ ਚੰਗਾ ਕੋਈ ਸੋਹਣਾ ਕੱਟਾ ਘਰੇ ਰੱਖੋਗੇ ਨਾ ਤਾਂ ਆਪਣੇ ਪਸ਼ੂਆਂ ਦੀ ਬਈ ਰਹਿਣ ਦੀ ਸ਼ਕਤੀ ਵਧ ਜਾਂਦੀ ਆ, ਪਸ਼ੂ ਗੱਭਣ ਛੇਤੀ ਹੋ ਜਾਂਦੇ ਆ।
ਆ ਜਾਓ।
ਬਾਕੀ ਜੇ ਜ਼ਿਆਦੇ ਪਸ਼ੂਆਂ 'ਚ ਤਲਿਆਰਾ ਮੈਨੂੰ ਲੱਗਦਾ ਪਹਿਲੀ ਵਾਰ ਹੀ ਪਾਇਆ ਹਨਾ ਬਾਈ?
ਹਾਂ ਜੀ,
ਤਲਿਆਰਾ ਬਾਈ ਨੇ ਪਹਿਲੀ ਵਾਰ ਪਾਇਆ ਤਾਂ ਇੱਥੇ ਹੀ ਬੰਨ ਲਾ, ਕੋਈ ਨਹੀਂ ਬਾਈ, ਇੱਥੇ ਆ ਜਾਣਾ ਮੈਂ।
ਤਲਿਆਰਾ ਕਿਤੇ ਪਾਇਆ ਨਹੀਂ,
ਬਾਕੀ ਆ ਮਾਤਾ ਵਰਗੇ ਬੇਬੇ ਜਮਾ ਕੋਈ ਬਾਹਲਾ ਭੰਨ ਤੋੜ ਤਾਂ ਨਹੀਂ ਕਰਦਾ, ਠੰਡਾ ਹੀ ਆ?
ਨਾ ਨਾ, ਜਮਾ ਨਹੀਂ ਕਰਦਾ ਭੰਨ ਤੋੜ, ਇਹੋ ਜਿਹੀ ਗੱਲ ਕੋਈ ਨਹੀਂ।
ਅੱਛਾ ਅੱਛਾ ਆ
ਹਾਂ, ਅਸੀਂ ਆਪ ਬੰਨ੍ਹਦੀਆਂ, ਆਪ ਖੋਲ੍ਹਦੀਆਂ, ਆਪ ਪਾਣੀ ਧਾਣੀ ਪਿਆਉਂਦੀਆਂ, ਇਹੋ ਜਿਹੀ ਤਾਂ ਗੱਲ ਹੀ ਨਹੀਂ ਵੀ ਜੇ ਕੋਈ ਇਹੋ ਜਿਹੀ ਗੱਲ ਹੋਵੇ ਉਨੀ ਨੇਕੀ ਵਾਲੀ।
ਹਾਂ ਠੀਕ ਠੀਕ ਆ, ਠੀਕ।
ਬਾਕੀ ਕੁੜੀਆਂ ਘਰ ਅਸੀਂ ਕਹਿੰਦੇ ਵੀ ਚੱਲ ਵਿੱਚ ਹੀ ਠੀਕ ਹੈ।
ਹਾਂ ਸਹੀ ਹੈ ਬੇਬੇ, ਸਹੀ ਗੱਲ ਆ।
ਹਾਂ ਹਾਂ,
ਬਾਕੀ ਮਾਤਾ ਕਹਿੰਦੀ ਕੋਈ ਇਹੋ ਜਿਹੀ ਗੱਲ ਹੀ ਨਹੀਂ ਹੈਗੀ, ਪੂਰਾ ਠੰਡਾ ਸੀਲ ਆ, ਬਗਾਨੇ ਬੰਦੇ ਤੋਂ ਥੋੜਾ ਮੇਰੇ ਤੋਂ ਡਰੀ ਜਾਂਦਾ।
ਤੇ ਇੱਥੋਂ ਡਰਦਾ, ਸਾਥੋਂ ਜਮਾਂ ਡਰਦਾ, ਇਸ ਗੱਲ ਦੀ ਗਰੰਟੀ ਹੈ ਪੂਰੀ।
ਜੇ ਧੱਕਾ ਕਰਦਾ ਹੋਵੇ ਤਾਂ ਆਪਾਂ ਇਹਦੇ ਨੱਥ ਮਾਰੀ ਹੁੰਦੀ।
ਹਾਂ ਫਿਰ ਤਾਂ ਬਾਈ ਸਹੀ ਗੱਲ ਆ, ਬੰਦਾ ਨੱਥ ਹੀ ਮਾਰ ਦਿੰਦਾ।
ਨਾ ਨਾ, ਇਹ ਤਾਂ ਹੁਣ ਜੇ ਤੂੰ ਪਾਸੇ ਹੋ ਜਾਵੇ ਤਾਂ ਹੁਣ ਖੋਲ ਕੇ ਦਿਖਾ ਦੇ, ਇਹੋ ਜਿਹੀ ਗੱਲ ਹੀ ਕੋਈ ਨਹੀਂ।
ਹਾਂ ਠੀਕ ਆ ਬੇਬੇ, ਠੀਕ ਆ, ਚੱਲ ਕੋਈ ਨਹੀਂ ਮਾਤਾ।
ਹਾਂ।
ਹਾਂ ਤੇ ਬਾਈ ਕੀ ਭਾਅ ਕਰਦਾ ਜਗਦੇਵ?
ਭਾ ਫਿਰ ਇਹਦਾ 80,000 ਰੁਪਈਆ।
80,000।
ਹਾਂਜੀ, ਮੌਕੇ ਤੇ ਮਾੜਾ ਮੋਟਾ।
ਇਹਦੇ ਚੋਂ ਕੋਈ ਹੈਗੀ ਆ ਰਿਆਤ ਮਾੜੀ ਮੋਟੀ? ਹਾਂ 80,000 ਰੁਪਇਆ ਦੋਸਤੋ ਬਾਈ ਨੇ ਮੁੱਲ ਕਰਿਆ। ਇਹਦੇ ਚੋਂ ਮੌਕੇ ਤੇ ਜਿਹੜਾ ਹੋਊਗਾ ਜਾਇਜ਼ ਜਾਂ ਮਾੜਾ ਮੋਟਾ ਬਾਈ ਕਹਿੰਦਾ ਮਾਨ ਤਾਨ ਜਾਂ ਕਰ ਦਾਂਗੇ। ਜਿਹੜੇ ਭਰਾ ਨੂੰ ਪਸੰਦ ਆਊ ਕੋਲੇ ਆ ਜੋ, ਪਿੰਡ ਰਾਮਗੜ੍ਹ ਭੁੰਦੜ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਗਈ ਬਾਈ ਹੋਰਾਂ ਨੂੰ ਮੌੜ ਮੰਡੀ।
ਕੋਟ ਭਾਰਾ ਕੋਟ ਫੱਤੇ ਦੇ ਬਿਲਕੁਲ ਨਾਲ ਆ ਵੀਰੇ, ਜੋਧਪੁਰ ਪਾਖਰ ਨੂੰ ਸੜਕ ਜਾਂਦੀ ਆ, ਉਹ ਤੇ ਬਾਈਆਂ ਦਾ ਘਰ ਆ।
ਜੀ।
ਜਿਹੜੇ ਬਾਈ ਨੂੰ ਪਸੰਦ ਆਊ ਤਾਂ ਕਰ ਲਿਓ ਵੀਰ ਨਾਲ ਸੰਪਰਕ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।